ਕਿਸਮਤ ਰੱਬ ਨੇ ਲਿਖੀ ਤੇ ਕਿਰਦਾਰ ਅਸੀਂ ਆਪ ਬਣਾਇਆ ਸੀ। ਬੜਾ ਕੁਝ ਦੇਖਿਆ ਦੁਨੀਆ ਦੀ ਇਸ ਚਕਾਚੌਂਧ ਅੰਦਰ, ਆਖਰ ਉਹ ਵੀ ਬਦਲ ਗਏ ਇੱਕ ਦਿਨ, ਜਿਨ੍ਹਾਂ ਨੇ ਆਪਣੇ ਆਪ ਨੂੰ ਰੱਬ ਅਖਵਾਇਆ ਸੀ। ਵੀਰਾ ਦੀ ਤੇਜ਼-ਤੇਜ਼ ਚੱਲਦੀ ਦਿਲ ਦੀ ਧੜਕਣ ਸਾਫ਼-ਸਾਫ਼ ਸੁਣਾਈ ਦੇ ਰਹੀ ਸੀ। ਡਰੀ ਸਹਿਮੀ ਖੜੀ ਵੀਰਾ ਨੇ ਆਪਣਾ ਮੂੰਹ ਇੱਕ ਪਾਸੇ ਕਰਕੇ ਅੱਖਾਂ ਬੰਦ ਕਰ ਰੱਖੀਆਂ ਸੀ। ਵੀਰਾ ਦੇ ਜਿਸਮ ਦੀ ਮਹਿਕ ਤੇ ਵੀਰਾ ਦੀਆਂ ਹਵਾ ਵਿੱਚ ਉੱਡਦੀਆਂ ਜ਼ੁਲਫਾਂ ਗੁੱਲੀ ਨੂੰ ਹੋਰ ਵੀ ਜ਼ਿਆਦਾ ਜੋਸ਼ ਵਿੱਚ ਕਰ ਰਹੀਆਂ ਸੀ। ਵੀਰਾ ਦੇ ਫੜਫੜਾਉਂਦੇ ਬੁੱਲ੍ਹ ਹੋਰ ਵੀ ਜ਼ਿਆਦਾ ਸੋਹਣੇ ਲੱਗ ਰਹੇ ਸੀ। ਪਸੀਨੇ ਨਾਲ ਭਿੱਜਿਆ ਵੀਰਾ ਦਾ ਗਰਮ ਹੁਸਨ ਗੁੱਲੀ ਦੇ ਜਜ਼ਬਾਤਾਂ ਨੂੰ ਭੜਕਾ ਰਿਹਾ ਸੀ। ਵੀਰਾ ਦੀ ਨਰਮ-ਨਰਮ ਹਿੱਕ ਵੀ ਗੁੱਲੀ ਦੀ ਦਾਬ ਨਾਲ ਸੂਟ ਵਿੱਚੋਂ ਬਾਹਰ ਨਿਕਲਣ ਲਈ ਤਿਆਰ ਹੋ ਗਈ ਚੁੱਕੀ ਸੀ ਤਿਆਰ ਹੋ ਚੁੱਕੀ ਸੀ। ਵੀਰਾ ਦੇ ਚਿਹਰੇ ਤੋਂ ਹੱਥ ਨਾਲ ਜ਼ੁਲਫਾਂ ਨੂੰ ਪਾਸੇ ਕਰਦਾ ਗੁੱਲੀ ਹੌਲੀ-ਹੌਲੀ ਆਪਣਾ ਹੱਥ ਵੀਰਾ ਦੇ ਨਾਲ ਲਾਉਣ ਲੱਗ ਪਿਆ। ਗੁੱਲੀ ਦਾ ਮਾਮੂਲੀ ਜਿਹਾ ਛੂਹਣਾ ਵੀ ਵੀਰਾ ਨੂੰ ਕਾਂਬਾ ਚੜ੍ਹਾ ਦਿੰਦਾ ਸੀ। ਗੁੱਲੀ ਵੀ ਸਮਝ ਚੁੱਕਿਆ ਸੀ ਕਿ ਵੀਰਾ ਕੁਝ ਵੀ ਬੋਲਣ ਦੀ ਹਾਲਤ ਵਿੱਚ ਨਹੀਂ ਹੈ। ਆਪਣੇ ਆਪ ਨੂੰ ਕਾਬੂ ਵਿੱਚ ਕਰਦੇ ਗੁੱਲੀ ਨੇ ਵੀਰਾ ਦਾ ਘੁੱਟ ਕੇ ਹੱਥ ਫੜ ਲਿਆ ਤੇ ਵੀਰਾ ਦੇ ਪੈਰਾਂ ਵਿੱਚ ਬਹਿ ਕੇ ਫਿਰ ਤੋਂ ਆਪਣੀ ਗਲਤੀ ਦੀ ਮਾਫ਼ੀ ਮੰਗਣ ਲੱਗ ਪਿਆ। ਪਰ ਵੀਰਾ ਕੁਝ ਵੀ ਨਹੀਂ ਬੋਲੀ, ਬਸ ਉਸੇ ਤਰ੍ਹਾਂ ਹੀ ਪਾਸੇ ਮੂੰਹ ਕਰਕੇ ਗੁੱਲੀ ਦੀਆਂ ਗੱਲਾਂ ਨੂੰ ਸੁਣੀ ਜਾ ਰਹੀ ਸੀ। ਗੁੱਲੀ ਵਾਰ-ਵਾਰ ਆਪਣੀ ਗਲਤੀ ਦੀ ਮਾਫ਼ੀ ਮੰਗਦਾ ਹੋਇਆ ਰੋ ਰਿਹਾ ਸੀ ਤੇ ਆਪਣੀ ਸਫਾਈ ਵੀਰਾ ਦੇ ਅੱਗੇ ਪੇਸ਼ ਕਰ ਰਿਹਾ ਸੀ। ਭਾਬੀ ਜੀ, ਮੈਂ ਸੱਚ ਕਹਿਣਾ, ਮੇਰੇ ਦਿਲ ਵਿੱਚ ਰੀਤ ਲਈ ਕੋਈ ਵੀ ਖੋਟ ਨਹੀਂ ਹੈ ਤੇ ਨਾ ਹੀ ਮੈਂ ਰੀਤ ਨਾਲ ਕੁਝ ਗਲਤ ਕੀਤਾ ਹੈ ਤੇ ਨਾ ਹੀ ਮੈਂ ਰੀਤ ਵਾਸਤੇ ਇੱਥੇ ਆਇਆ ਸੀ। ਜੇ ਫਿਰ ਵੀ ਮੈਂ ਤੁਹਾਨੂੰ ਗਲਤ ਲੱਗਦਾ ਤਾਂ ਤੁਸੀਂ ਕੋਈ ਵੀ ਸਜ਼ਾ ਮੈਨੂੰ ਦੇ ਸਕਦੇ ਹੋ। ਮੈਂ ਹੱਸ-ਹੱਸ ਕੇ ਹਰ ਸਜ਼ਾ ਭੁਗਤਣ ਲਈ ਤਿਆਰ ਹਾਂ, ਪਰ ਮੈਂ ਸੱਚ ਕਹਿਣਾ ਭਾਬੀ ਜੀ, ਮੈਂ ਰੀਤ ਲਈ ਕੁਝ ਵੀ ਗਲਤ ਨਹੀਂ ਸੋਚਿਆ ਤੇ ਨਾ ਹੀ ਸੋਚ ਸਕਦਾ ਹਾਂ। ਵੀਰਾ ਦਾ ਹੱਥ ਆਪਣੇ ਹੱਥਾਂ ਵਿੱਚ ਘੁੱਟਦੇ ਗੁੱਲੀ ਨੇ ਰੋ-ਰੋ ਕੇ ਵੀਰਾ ਦੇ ਅੱਗੇ ਆਪਣੀ ਸ਼ੈਤਾਨੀ ਦਿਮਾਗ ਦੀ ਚਾਲ ਚੱਲ ਦਿੱਤੀ। ਗੁੱਲੀ ਦੀਆਂ ਗੱਲਾਂ ਸੁਣ ਕੇ ਆਖਰ ਵੀਰਾ ਨੇ ਲੜਖੜਾਉਂਦੇ ਹੋਏ ਬੁੱਲ੍ਹਾਂ ਨਾਲ ਬੋਲਣ ਦੀ ਕੋਸ਼ਿਸ਼ ਕੀਤੀ ਤੇ ਆਪਣਾ ਹੱਥ ਗੁੱਲੀ ਦੇ ਹੱਥਾਂ ਵਿੱਚੋਂ ਛੁਡਾਉਣ ਦੀ ਕੋਸ਼ਿਸ਼ ਕੀਤੀ, ਪਰ ਗੁੱਲੀ ਨੇ ਵੀਰਾ ਦਾ ਹੱਥ ਘੁੱਟ ਕੇ ਫੜਿਆ ਹੋਇਆ ਸੀ। ਮੇਰਾ ਹੱਥ ਛੱਡ ਦੇ ਗੁੱਲੀ, ਨਹੀਂ ਤਾਂ ਇਹਦਾ ਨਤੀਜਾ ਚੰਗਾ ਨਹੀਂ ਹੋਵੇਗਾ। ਤੂੰ ਪਹਿਲਾਂ ਜੋ ਵੀ ਕੀਤਾ ਤੇ ਹੁਣ ਜੋ ਕੁਝ ਵੀ ਕਰ ਰਿਹਾ ਹੈ, ਤੈਨੂੰ ਉਸ ਦਾ ਮੁੱਲ ਆਪਣੀ ਜਾਨ ਦੇ ਕੇ ਚੁਕਾਉਣਾ ਪੈ ਸਕਦਾ ਹੈ। ਸ਼ਾਇਦ ਤੈਨੂੰ ਪਤਾ ਨਹੀਂ ਕਿ ਲੋਕ ਇੱਜ਼ਤਾਂ ਖਾਤਰ ਕਿਸੇ ਦੀ ਜਾਨ ਵੀ ਲੈ ਸਕਦੇ ਨੇ ਤਾਂ ਆਪਣੀ ਜਾਨ ਦੇ ਵੀ ਸਕਦੇ ਨੇ। ਆਪਣੇ ਆਪ ਨੂੰ ਗੁੱਲੀ ਦੇ ਖਿਆਲਾਂ ਤੋਂ ਆਜ਼ਾਦ ਕਰਾਉਂਦੀ ਵੀਰਾ ਨੇ ਥੋੜ੍ਹਾ ਗੁੱਸੇ ਤੇ ਜੋਸ਼ ਵਾਲੇ ਲਹਿਜੇ ਵਿੱਚ ਆਉਂਦੀ ਹੋਈ ਨੇ ਕਿਹਾ, ਮੈਨੂੰ ਮੌਤ ਵੀ ਮਨਜ਼ੂਰ ਹੈ ਭਾਬੀ ਜੀ, ਚਾਹੋ ਤਾਂ ਤੁਸੀਂ ਹੁਣੇ ਮੇਰੀ ਜਾਨ ਲੈ ਲਵੋ, ਪਰ ਮੈਂ ਫਿਰ ਵੀ ਇਹੀ ਕਹੂੰਗਾ ਕਿ ਮੈਂ ਇੱਥੇ ਰੀਤ ਵਾਸਤੇ ਨਹੀਂ ਆਇਆ ਸੀ ਤੇ ਨਾ ਹੀ ਮੇਰੇ ਮਨ ਵਿੱਚ ਰੀਤ ਲਈ ਕੋਈ ਖੋਟ ਹੈ। ਉਹ ਤਾਂ ਵਿਚਾਰੀ ਭੋਲੀ ਅਣਜਾਣ ਪੰਛੀ ਵਰਗੀ ਹੈ। ਮੈਂ ਭਲਾ ਉਸ ਵਿਚਾਰੀ ਨਾਲ ਇਹ ਦੁਰਕਰਮ ਕਿਵੇਂ ਕਰ ਸਕਦਾ ਹਾਂ? ਵੀਰਾ ਦਾ ਹੱਥ ਛੱਡ ਕੇ ਵੀਰਾ ਦੇ ਪੈਰਾਂ ਵਿੱਚ ਸਿਰ ਝੁਕਾਉਂਦੇ ਗੁੱਲੀ ਨੇ ਆਪਣੀ ਅਗਲੀ ਚਾਲ ਚੱਲ ਦਿੱਤੀ।
ਤੇਰਾ ਕਹਿਣ ਦਾ ਮਤਲਬ ਕੀ ਹੈ ਗੁੱਲੀ? ਮੇਰੇ ਪੱਲੇ ਤਾਂ ਕੱਖ ਵੀ ਨਹੀਂ ਪੈ ਰਿਹਾ। ਬੁਝਾਰਤਾਂ ਜਿਹੀਆਂ ਨਾ ਪਾਈ ਜਾ ਹੁਣ। ਹੁਣ ਮੈਨੂੰ ਸਾਫ਼-ਸਾਫ਼ ਦੱਸ, ਕਹਿਣਾ ਕੀ ਚਾਹੁੰਦਾ? ਜੇ ਰੀਤ ਵਾਸਤੇ ਇੱਥੇ ਨਹੀਂ ਆਇਆ ਸੀ ਤਾਂ ਫਿਰ ਕਿਹਦੇ ਵਾਸਤੇ ਇੱਥੇ ਆਇਆ ਸੀ? ਆਪਣੇ ਹੱਥਾਂ ਦੀਆਂ ਮੁੱਠੀਆਂ ਨੂੰ ਘੁੱਟਦੀ ਵੀਰਾ ਹੋਰ ਵੀ ਹੈਰਾਨੀ ਚਿੰਤਾ ਵਿੱਚ ਹੋ ਗਈ। ਗੁੱਲੀ ਦੀਆਂ ਗੱਲਾਂ ਵਿੱਚ ਉਲਝੀ ਵੀਰਾ ਸਮਝਣ ਦੀ ਕੋਸ਼ਿਸ਼ ਵਿੱਚ ਸੀ, ਪਰ ਗੁੱਲੀ ਨੇ ਵੀਰਾ ਨੂੰ ਸਮਝਣ ਦਾ ਮੌਕਾ ਹੀ ਨਹੀਂ ਦਿੱਤਾ। ਚਿੰਤਾ ਵਿੱਚ ਡਿੱਗੀ ਵੀਰਾ ਦੇ ਚਿਹਰੇ ਨੂੰ ਸਮਝਦੇ ਗੁੱਲੀ ਨੇ ਅਗਲੇ ਹੀ ਕਦਮ ਵੀਰਾ ਦੇ ਉੱਪਰ ਆਪਣਾ ਨਵਾਂ ਜਾਲ ਸੁੱਟ ਦਿੱਤਾ। ਭਰਜਾਈ ਜੀ, ਮੈਨੂੰ ਪਤਾ ਤੁਹਾਡੇ ਦਿਲ ਵਿੱਚ ਕੀ ਹੈ। ਮੈਂ ਇਹ ਵੀ ਜਾਣਦਾ ਹਾਂ ਕਿ ਤੁਹਾਨੂੰ ਕੀ ਚਾਹੀਦਾ ਹੈ। ਪਰ ਸੱਚ ਜਾਣੀਂ ਭਰਜਾਈ, ਮੈਂ ਰੀਤ ਲਈ ਇੱਥੇ ਨਹੀਂ ਆਇਆ ਸੀ, ਨਾ ਹੀ ਮੇਰਾ ਕੋਈ ਮਨਸੂਬਾ ਸੀ ਰੀਤ ਨਾਲ ਐਵੇਂ ਕਰਨ ਦਾ। ਉਹ ਤਾਂ ਬਸ ਮੈਨੂੰ ਪਤਾ ਹੀ ਨਹੀਂ ਲੱਗਿਆ ਕਿ ਉਹ ਰੀਤ ਸੀ ਜਾਂ ਤੁਸੀਂ। ਜੇ ਮੈਨੂੰ ਪਤਾ ਹੁੰਦਾ, ਕਸਮ ਲੱਗੇ ਮੈਂ ਉਹਦੇ ਵੱਲ ਦੇਖਣਾ ਵੀ ਨਹੀਂ ਸੀ ਭਾਬੀ ਜੀ। ਵੀਰਾ ਦੇ ਚਿਹਰੇ ਤੇ ਛਾਏ ਚਿੰਤਾ ਦੇ ਬੱਦਲਾਂ ਨੂੰ ਪੜ੍ਹਦੇ ਹੋਏ ਗੁੱਲੀ ਨੇ ਵੀਰਾ ਨੂੰ ਆਪਣੀਆਂ ਗੱਲਾਂ ਦੇ ਜਾਲ ਵਿੱਚ ਉਲਝਾ ਲਿਆ। ਵੀਰਾ ਨੂੰ ਵੀ ਗੁੱਲੀ ਦੀਆਂ ਅੱਖਾਂ ਤੋਂ ਵਹਿੰਦੇ ਹੰਝੂ ਸੱਚ ਲੱਗਣ ਲੱਗ ਪਏ। ਗੁੱਲੀ ਦਾ ਵੀਰਾ ਦੇ ਅੱਗੇ ਤਰਲੇ ਮਿੰਨਤਾਂ ਕਰਨੇ ਵੀ ਵੀਰਾ ਦੇ ਦਿਲ ਵਿੱਚ ਗੁੱਲੀ ਲਈ ਥੋੜ੍ਹੀ ਦਇਆ ਦੀ ਭਾਵਨਾ ਪੈਦਾ ਕਰਨ ਲੱਗ ਪਏ। ਪਰ ਵੀਰਾ ਹਾਲੇ ਵੀ ਇਸ ਕਸ਼ਮਕਸ਼ ਵਿੱਚ ਹੀ ਸੀ ਕਿ ਆਖਰ ਜੇਕਰ ਗੁੱਲੀ ਰੀਤ ਲਈ ਇੱਥੇ ਨਹੀਂ ਆਇਆ ਤਾਂ ਫਿਰ ਕਿਹਦੇ ਲਈ ਆਇਆ ਹੋਵੇਗਾ। ਵੀਰਾ ਹਾਲੇ ਇਸ ਉਲਝਣ ਤਾਣੀ ਵਿੱਚ ਹੀ ਫਸੀ ਹੋਈ ਸੀ ਕਿ ਗੁੱਲੀ ਨੇ ਵੀਰਾ ਦੇ ਨੇੜੇ ਆਉਂਦੇ ਹੋਏ ਵੀਰਾ ਦੇ ਹੱਥਾਂ ਨੂੰ ਆਪਣੇ ਹੱਥਾਂ ਵਿੱਚ ਘੁੱਟ ਕੇ ਫੜ ਲਿਆ। ਗੁੱਲੀ ਦੇ ਇੰਨਾ ਜ਼ਿਆਦਾ ਨੇੜੇ ਆਉਣ ਨਾਲ ਵੀਰਾ ਪਹਿਲਾਂ ਹੀ ਤਰ੍ਹਾਂ ਸਹਿਮ ਗਈ। ਗੁੱਲੀ ਵੀਰਾ ਦੇ ਹੱਥਾਂ ਨੂੰ ਹੋਰ ਵੀ ਜ਼ਿਆਦਾ ਘੁੱਟ ਰਿਹਾ ਸੀ। ਭਾਬੀ ਜੀ, ਮੈਂ ਤੁਹਾਨੂੰ ਇੱਕ ਗੱਲ ਕਹਿਣ ਲਈ ਇੱਥੇ ਆਇਆ ਸੀ। ਮੈਨੂੰ ਲੱਗਾ ਕਿ ਇੱਥੇ ਸ਼ਾਇਦ ਤੂੰ ਹੀ ਹੋਵੇਂਗੀ, ਇਸੇ ਲਈ ਮੈਂ ਇੱਥੇ ਆਇਆ ਸੀ। ਮੈਨੂੰ ਪਤਾ ਤੁਸੀਂ ਬਚਿੱਤਰੇ ਦੇ ਆਉਣ ਦਾ ਇੰਤਜ਼ਾਰ ਕਰ ਰਹੇ ਸੀ, ਪਰ ਉਹਨੇ ਨਹੀਂ ਆਉਣਾ ਸੀ ਕਿਉਂਕਿ ਚਲੋ ਛੱਡੋ, ਮੈਂ ਤੁਹਾਨੂੰ ਬਹੁਤ ਹੀ ਜ਼ਿਆਦਾ ਪਸੰਦ ਕਰਦਾ ਭਾਬੀ ਜੀ। ਤੁਹਾਡੇ ਚਿਹਰੇ ਦੀ ਖਾਮੋਸ਼ੀ ਤੇ ਦਿਲ ਦੀ ਨਾਮੋਸ਼ੀ ਮੇਰੇ ਤੋਂ ਦੇਖੀ ਨਹੀਂ ਜਾਂਦੀ। ਸ਼ਾਇਦ ਤੁਹਾਨੂੰ ਨਹੀਂ ਪਤਾ, ਪਰ ਮੈਂ ਅਕਸਰ ਹੀ ਤੁਹਾਨੂੰ ਹਰ ਰੋਜ਼ ਸਵੇਰੇ, ਸ਼ਾਮ, ਦੁਪਹਿਰੇ ਸਾਰਾ ਸਾਰਾ ਦਿਨ ਉਡੀਕਦਾ ਰਹਿੰਦਾ। ਮੈਂ ਬਹੁਤ ਵਾਰ ਕੋਸ਼ਿਸ਼ ਕੀਤੀ ਤੁਹਾਡੇ ਨਾਲ ਗੱਲ ਕਰਨ ਦੀ, ਪਰ ਮੇਰੇ 'ਚ ਕਦੇ ਹਿੰਮਤ ਜਿਹੀ ਨਹੀਂ ਹੋਈ ਸੀ। ਪਰ ਮੇਰੇ ਦਿਲ ਵਿੱਚ ਤੁਹਾਡੇ ਲਈ ਜਾਂ ਰੀਤ ਲਈ ਕੋਈ ਵੀ ਖੋਟ ਨਹੀਂ ਹੈ। ਵੀਰਾ ਤਾਂ ਪਹਿਲਾਂ ਹੀ ਚਿੰਤਾ ਵਿੱਚ ਸੀ, ਉੱਪਰੋਂ ਗੁੱਲੀ ਨੇ ਬਚਿੱਤਰੇ ਵਾਲੀ ਗੱਲ ਕਰਕੇ ਵੀਰਾ ਦੇ ਚਿਹਰੇ ਦੇ ਹੋਸ਼ ਹੀ ਉਡਾ ਦਿੱਤੇ।